ਚਲੋ ਭੈਣ ਜੀ, ਗਾੜੀ ਨਾ ਧੀ ਭੈਣ ਦੇ ਆਪਣੇ ਕਰਮ ਹੁੰਦੇ ਆ, ਕੋਈ ਪਤਾ ਵੀ ਨਹੀਂ ਹੁੰਦਾ ਜਦੋਂ।
ਇਹਦਾ ਧਿਆਨ ਸਾਡੇ ਘਰ ਵੱਲ ਨੂੰ ਰਹਿੰਦਾ ਵਾ।
ਮੈਨੂੰ ਤੇ ਇਹ ਆ ਵੀ ਉਹਨੂੰ ਸ਼ੱਕ ਨਾ ਹੋ ਗਿਆ ਹੋਵੇ।
ਕਾਹਦਾ?
ਵੀ ਕਿੱਦਾਂ ਆਈ ਆ। ਅਗਲਾ ਸੌ ਆਨੇ ਬਹਾਨੇ, ਬਹੁਤਾ ਥਾਂ ਦੇ ਦਾਂਗੇ ਕਿਸੇ ਨੂੰ ਤੇ ਕੋਈ ਗੱਲ ਨਹੀਂ, ਪੈਸੇ ਦੇ ਕੇ ਨੌਕਰੀ ਲਵਾ ਦਾਂਗੇ, ਸਾਰੀ ਉਮਰ ਦੀ ਰੋਟੀ ਆ।
ਅੱਛਾ।
ਆਹੋ।
ਫੇਰ ਨਹੀਂ ਬੋਲੀ?
ਫੇਰ ਐਵੇਂ ਜਿੱਦਾਂ ਵੇਂਹਦੀ ਸੀ, ਜਿੱਦਾਂ ਕਾਂ ਧੁੰਦ ਚ ਵੇਂਹਦਾ ਵਾ।
2 1 start. 2 1 start.
Mummy ਜੀ।
ਤੂੰ ਦੱਸ ਕਿੱਧਰ ਆਈ ਆ?
ਮੈਂ ਕਿਤੇ ਵੀ ਨਹੀਂ, ਮੈਂ ਬਸ ਤੁਹਾਨੂੰ ਡਈ ਸੀ ਲੱਭਣ।
ਅੱਛਾ।
ਤੇ ਬਹਿ ਜਾ।
1।
ਮੈਂ ਚੁੰਨੀ ਖਿੱਚਦੀ ਹੋਰ।
1।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹਾਂ।
ਮੰਮੀ ਪਹੁੰਚ ਗਈ ਉਹਨਾਂ ਦੇ ਘਰ।
ਉਹਨਾਂ ਦੇ ਘਰ?
ਹੋਰ।
ਇਹ ਤੇ ਕਦੀ ਗਈ ਨਹੀਂ ਉਹਨਾਂ ਘਰ, ਤੇ ਉਹਨਾਂ ਘਰ ਕਰਨ ਚਲ ਗਈ?
ਕਿੰਨਾ ਘਰ? क्या हो रहा है ये?
ਉਹਨਾਂ ਘਰ।
ਉਹਨਾਂ ਘਰ ਕਿੰਨਾ?
ਉਹਨਾਂ ਕਿੰਨਾ ਘਰ?
ਤਾਈ ਘਰ। ਚੱਲ ਯਾਰ, ਹੋ ਜਾਣਾ।
1। ਮੰਮਾ ਚੱਲ ਤਾਈ, ਉਹ ਵੱਡੇ ਹੀ ਆ। 1।
ਮੇਰੀ ਗੱਲ ਸੁਣੋ, ਬਸ ਏਦਾਂ ਹੱਥ ਤੇ ਹੱਥ ਧਰ ਕੇ ਤੇ ਬੈਠੇ।
ਹੱਥ ਧੱਕਾ ਧੱਕ।
ਯਾਰ, ਫੋਨ ਤੇ ਉਹ ਰੱਖਦਾ ਹੀ, ਤੇ ਮੈਂ ਕੀ ਕਹਿੰਦੀ?
ਫਿਰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੇਰੀ ਗੱਲ ਸੁਣੋ, ਇਹਨੂੰ ਛੱਡ ਵੀ ਦਿਆ ਕਰੋ ਕਿਤੇ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹੂੰ।
ਮੰਮੀ ਚਲ ਗਏ ਸੀ ਉਹਨਾਂ ਦੇ ਘਰ।
ਤਾਈ ਘਰ?
ਆਹੋ।
ਉੱਥੇ ਕਰਨ ਗਏ?
ਤੈਨੂੰ ਕਿੱਦਾਂ ਪਤਾ ਵੀ ਤਾਈ ਘਰ ਗਏ?
ਤੇ ਯਾਰ, ਘਰ ਤੇ ਫਿਰ ਹੁਣ ਇਹੋ ਹੀ ਆ ਉੱਥੇ।
ਉਹਨਾਂ ਘਰ ਤੇ ਕਈ ਘਰ।
ਏਦਾਂ ਨਾ ਚੁੱਪ ਕਰਕੇ ਬੈਠੇ ਰਿਹਾ ਕਰੋ।
ਪਹਿਲਾਂ ਤਾਂ ਨੇ ਫੋਨ ਕਰ।
ਹਾਏ ਰੱਬਾ, ਨਾ ਕਰੋ, ਕੀ ਕਰਦੇ?
ਯਾਰ, ਇਹਨੇ ਜਾਣ ਕੇ
ਪਹਿਲਾਂ ਬੜਿਆ।
ਸਾਰੇ ਅੰਦਰ ਚੱਲ ਜਾਓ, ਸਾਰੇ ਚੱਲ ਜਾਓ ਅੰਦਰ, ਚਲੋ ਚਲੋ।
ਪਹਿਲਾਂ ਲੱਗ ਗਿਆ ਫੋਨ ਮਾਰ ਲਿਆ।
ਇਹਨੂੰ ਛੱਡ ਵੀ ਦਿਆ ਕਰੋ ਹਾਂ ਕਿਤੇ, ਇਹਨੂੰ ਫੜ ਛੱਡਦੇ ਆ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹਾਂ।
ਜਿਹੜੀ ਗੱਲ ਜੇ ਕੰਮ ਚੰਗੇ ਕਰਨ ਤੇ ਆਪੇ ਅਗਲੇ ਵੀ ਸਲਾਹ ਲੈ ਕੇ ਤੁਰਨ ਇਹਨਾਂ ਦੀ।
ਉਹ ਚੱਲ ਇਹ ਵੀ ਚੰਗਾ ਵਾ ਵੀ ਤਾਈ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ।
1।
ਮੇਰੀ ਗੱਲ ਸੁਣੋ ਧਿਆਨ ਨਾਲ, ਆਪਾਂ ਜਿਹੜਾ ਰਿਸ਼ਤੇ ਦੀ ਗੱਲ ਕਰਨ ਦੇ ਆ ਨਾ, ਇਹਨੂੰ ਛੇਤੀ ਛੇਤੀ ਕਰਕੇ ਨਾ।
ਹੂੰ।
1।
ਮੇਰੀ ਗੱਲ ਸੁਣੋ ਇੱਕ ਧਿਆਨ ਨਾਲ।
ਹੂੰ।
ਆਪਾਂ ਰਿਸ਼ਤੇ ਵਾਲੀ ਜਿਹੜੀ ਗੱਲ ਕਰਨ ਦੇ ਆ ਨਾ, ਇਹਨੂੰ ਛੇਤੀ ਛੇਤੀ ਨਿਬੇੜ ਕੇ ਨਾ ਤੇ ਕੰਮ ਨਾ ਨਿਬੇੜ ਕੇ ਤੇ ਨਹੀਂ।
ਆਹੋ।
ਨਿਬੇੜ ਕੇ ਸਾਰੇ ਨੂੰ ਨਿਬੇੜ, ਸਾਰੇ ਨੂੰ ਨਿਬੇੜ ਦਾਂਗੇ, ਸਾਰੇ।
ਸਾਰੇ ਜਣੇ ਨਿਬੇੜ ਕੇ ਤੇ ਸਾਰੇ ਜਣੇ ਘਰੋਂ ਘਰੀ ਚੱਲ ਜਾਣ।
ਇਹ ਕੰਮ ਨਿਬੜ ਗਿਆ ਫਿਰ ਵੀਡੀਓ ਪੂਰੀ ਬਣ ਜਾਣੀ।
ਚਲੋ ਚਲੋ ਯਾਰ, ਚਲੋ। ਬਾਤ ਤੇ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਬਾਹਰ ਟੱਕਰ ਜਾਣਾ ਉਹਨਾਂ ਮੈਨੂੰ ਬੰਬੀ ਤੇ।
ਆਹੋ।
ਉੱਥੇ ਕਰ ਲੂੰਗਾ ਗੱਲਬਾਤ।
ਚਲ ਕਰੋ ਫਿਰ ਇਹਨਾਂ ਨਾਲ ਵੀ ਤੇ ਉਹਨਾਂ ਨਾਲ ਵੀ ਕਰਕੇ ਸਲਾਹ ਤੇ ਫਿਰ ਕਰੀਏ ਅੱਗੇ ਦੀ ਤਿਆਰੀ ਜੋ ਵੀ ਕਰਨਾ ਵਾ, ਹਨਾ।
ਕੋਈ ਗੱਲ ਨਹੀਂ, ਕਰ ਲੈਂਦੇ ਅੱਜ ਸ਼ਾਮਾਂ ਤੱਕ। ਜੋ ਵੀ ਹੱਲ ਨਿਕਲਦਾ।
ਆਹੋ।
ਮੈਨੂੰ ਬਸ ਇਹ ਗੱਲ ਦੀ ਟੈਨਸ਼ਨ ਵਾ।
ਨਹੀਂ ਨਹੀਂ, ਤੂੰ ਇਦਾਂ ਦੀ ਗੱਲ ਕਿਉਂ ਸੋਚਦੀ ਆ? ਜੇ ਤੇਰੇ ਦਿਲ ਵਿੱਚ ਕੋਈ ਗੱਲ ਹੈਗੀ ਤੇ ਮੇਰੇ ਨਾਲ ਗੱਲ ਕਰ ਤੂੰ।
ਨਹੀਂ ਨਹੀਂ ਮੰਮੀ, ਮੇਰੇ ਦਿਲ ਵਿੱਚ ਕੋਈ ਗੱਲ ਨਹੀਂ ਆ। ਮੈਂ ਤਾਂ ਬਸ ਇਹੀ ਕਹਿੰਨੀ ਆ ਕਿ ਲੋਕੀ ਗੱਲਾਂ ਨਾ ਕਰਨ।
ਲੋਕਾਂ ਨੇ ਗੱਲ
ਮੈਂ ਤਾਂ ਮੰਮੀ ਤਾਂ ਕਹਿੰਨੀ ਆ ਕਿ ਮੁੰਡੇ ਵਾਲੇ ਤਗੜੇ ਆ, ਕੱਲ ਨੂੰ ਕੋਈ ਗੱਲ ਨਾ ਕਰੇ ਸਾਡੀ ਕੁੜੀ ਨੂੰ।
1।
ਮੰਮੀ, ਤੁਹਾਨੂੰ ਤੇ ਪਤਾ ਵਾ ਕਿ ਮੁੰਡੇ ਵਾਲੇ ਤਗੜੇ ਆ।
ਸੰਦੀਪ ਦਾ।
ਹਾਂ।
ਤੇ ਹੁਣ ਦੂਜੀ ਕੁੜੀ ਦਾ ਵਿਆਹ ਵਾ ਤੇ ਪੈਸਿਆਂ ਦੀ ਤਾਂ ਉਹਨਾਂ ਨੂੰ ਲੋੜ ਹੈਗੀ ਹੈ।
ਆ ਉਹ ਤੇ ਗੱਲ ਹੈਗੀ ਆ।
ਆਹ ਤੇ 1.5-2 ਲੱਖ ਉਹਨਾਂ ਨੂੰ ਦੇ ਦਿੰਦੇ ਆ ਹੁਣ।
1।
ਨਹੀਂ, ਮੈਂ ਸਟਾਰਟਿੰਗ ਤੋਂ ਹੀ ਕਰ ਦਿੰਦਾ ਫਿਰ।
ਉਹਨਾਂ ਨੂੰ ਪੈਸਿਆਂ ਦੀ ਤਾਂ ਲੋੜ ਹੈਗੀ ਆ।
ਹੋ ਜਾਏਗਾ।
ਤੇ ਨਾਲੇ ਉਹਨਾਂ ਨੂੰ ਇੰਨੀ ਗੱਲ ਕਹਿ ਦਿਓ ਨਾ ਕਿ ਜੇ ਹੋਰ ਵੀ ਚੀਜ਼ ਦੀ ਲੋੜ ਹੋਏਗੀ ਜਾਂ ਪੈਸੇ ਦੀ ਲੋੜ ਹੋਏਗੀ, ਦੱਸ ਦੇਣ ਝੱਕਣਾ। 2 ਲੱਖ ਰੁਪਏ ਉਹਨਾਂ ਨੂੰ ਦੇ ਕੇ ਨਾ ਤੇ ਉਹਨਾਂ ਨੂੰ ਕਹਿ ਦਿਓ ਵੀ 2 ਲੱਖ ਰੁਪਏ ਉਹਨਾਂ ਨੂੰ ਦੇ ਕੇ ਨਾ ਤੇ ਉਹਨਾਂ ਨੂੰ ਕਿਹੋ ਵੀ ਹਾਏ ਯਾਰ ਮੇਰੇ ਕੋਈ ਨੀ, ਉਹਨਾਂ ਨੂੰ ਤੁਸੀਂ ਪੈਸੇ ਦੇ ਆਓ ਤੇ ਨਾਲੇ ਉਹਨਾਂ ਨੂੰ ਕਿਹੋ ਵੀ ਜੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏਗੀ ਜਾਂ ਪੈਸੇ ਹੋਰ ਵੀ ਚਾਹੀਦੇ ਹੋਣਗੇ ਤੇ ਦੱਸ ਦੇਣ, ਕਿਉਂਕਿ ਵਿਆਹ ਤੋਂ ਬਾਅਦ ਤਾਂ ਹੋਰ ਵੀ। ਉਹਨਾਂ ਨੂੰ ਕਿਹੋ ਪੈਸੇ ਦੇ ਕੇ, ਉਹਨਾਂ ਨੂੰ ਕਿਹੋ ਪੈਸੇ, ਉਹਨਾਂ ਨੂੰ ਕਿਹੋ ਕਿ ਜੇ ਹੋਰ ਕਿਸੇ ਚੀਜ਼ ਦੀ ਵੀ ਲੋੜ ਹੈਗੀ ਹੈ ਨਾ ਤੇ ਝੱਕਿਓ ਨਾ, ਦੱਸ ਦਿਓ। ਵਿਆਹ ਤੋਂ ਬਾਅਦ ਹੋਰ ਵੀ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ।
ਚਲੋ ਭੈਣ ਜੀ, ਗਾੜੀ ਨਾ ਧੀ ਭੈਣ ਦੇ ਆਪਣੇ ਕਰਮ ਹੁੰਦੇ ਆ, ਕੋਈ ਪਤਾ ਵੀ ਨਹੀਂ ਹੁੰਦਾ ਜਦੋਂ।
ਇਹਦਾ ਧਿਆਨ ਸਾਡੇ ਘਰ ਵੱਲ ਨੂੰ ਰਹਿੰਦਾ ਵਾ।
ਮੈਨੂੰ ਤੇ ਇਹ ਆ ਵੀ ਉਹਨੂੰ ਸ਼ੱਕ ਨਾ ਹੋ ਗਿਆ ਹੋਵੇ।
ਕਾਹਦਾ?
ਵੀ ਕਿੱਦਾਂ ਆਈ ਆ। ਅਗਲਾ ਸੌ ਆਨੇ ਬਹਾਨੇ ਬਹੁਤਾ ਥਾਂ ਦੇ ਦਾਂਗੇ ਕਿਸੇ ਨੂੰ ਤੇ ਕੋਈ ਗੱਲ ਨਹੀਂ, ਪੈਸੇ ਦੇ ਕੇ ਨੌਕਰੀ ਲਵਾ ਦਾਂਗੇ, ਸਾਰੀ ਉਮਰ ਦੀ ਰੋਟੀ ਆ।
ਅੱਛਾ।
ਆਹੋ।
ਫੇਰ ਨਹੀਂ ਬੋਲੀ?
ਫੇਰ ਐਵੇਂ ਜਿੱਦਾਂ ਵੇਂਦੀ ਸੀ, ਜਿੱਦਾਂ ਕਾਂ ਧੁੰਦ ਚ ਵੇਂਦਾ ਵਾ।
2 1 start. 2 1 start.
Mummy ਜੀ।
ਤੂੰ ਦੱਸ ਕਿੱਧਰ ਆਈ ਆ?
ਮੈਂ ਕਿਤੇ ਵੀ ਨਹੀਂ, ਮੈਂ ਬਸ ਤੁਹਾਨੂੰ ਦਈ ਹੀ ਲੱਭਣ।
ਅੱਛਾ।
ਤੇ ਬਹਿ ਜਾ।
1।
ਮੈਂ ਚੁੰਨੀ ਖਿੱਚਦੀ ਹੋਰ।
1।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹਾਂ।
ਮੰਮੀ ਪਹੁੰਚ ਗਈ ਉਹਨਾਂ ਦੇ ਘਰ।
ਉਹਨਾਂ ਦੇ ਘਰ?
ਹੋਰ।
ਇਹ ਤੇ ਕਦੀ ਗਈ ਨਹੀਂ ਉਹਨਾਂ ਘਰ, ਤੇ ਉਹਨਾਂ ਘਰ ਕਰਨ ਚਲ ਗਈ।
ਕਿੰਨਾ ਘਰ? ਕੀ ਹੋ ਰਿਹਾ ਹੈ ਇਹ?
ਉਹਨਾਂ ਘਰ।
ਉਹਨਾਂ ਘਰ ਕਿੰਨਾ ਘਰ?
ਉਹਨਾਂ ਕਿੰਨਾ ਘਰ?
ਢਾਈ ਘਰ। ਚੱਲ ਯਾਰ, ਹੋ ਜਾਣਾ।
1। ਮੰਮਾ ਮੱਕ ਚੱਲ ਗਿਆ ਤਾਈ ਉਹ ਵੱਡੇ ਹੀ ਆ। 1।
ਮੇਰੀ ਗੱਲ ਸੁਣੋ, ਬਸ ਏਦਾਂ ਹੱਥ ਤੇ ਹੱਥ ਧਰ ਕੇ ਤੇ ਬੈਠ।
ਹਾਲ ਧਾਗਾ ਧਾਗਾ।
ਫੋਨ ਤੇ ਉਹ ਰੱਖਦਾ ਹੀ, ਮੈਂ ਕੀ ਕਹਿੰਦੀ।
ਫਿਰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੇਰੀ ਗੱਲ ਸੁਣੋ, ਇਹਨੂੰ ਛੱਡ ਵੀ ਦਿਆ ਕਰੋ ਕਿਤੇ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹੂੰ।
ਮੰਮੀ ਚਲ ਗਏ ਸੀ ਉਹਨਾਂ ਦੇ ਘਰ।
ਤਾਈ ਘਰ?
ਆਹੋ।
ਉੱਥੇ ਕਰਨ ਗਏ? ਤੈਨੂੰ ਕਿੱਦਾਂ ਪਤਾ ਵੀ ਤਾਈ ਘਰ ਗਏ? ਤੇ ਯਾਰ ਘਰ ਤੇ ਫਿਰ ਹੁਣ ਇਹੋ ਹੀ ਆ ਉੱਥੇ। ਉਹਨਾਂ ਘਰ ਤੇ ਕਈ ਘਰ।
ਏਦਾਂ ਨਾ ਚੁੱਪ ਕਰਕੇ ਬੈਠੇ ਰਿਹਾ।
ਪਹਿਲਾਂ ਤਾਂ ਨੇ ਫੋਨ ਕਿਹਾ।
ਹਾਏ ਰੱਬਾ, ਨਾ ਕਰੋ, ਕੀ ਕਰਦੇ?
ਯਾਰ ਇਹਨੇ ਜਾਣ ਕੇ
ਪਹਿਲਾਂ ਬੜਿਆ।
ਸਾਰੇ ਅੰਦਰ ਚੱਲ ਜਾਓ, ਸਾਰੇ ਚੱਲ ਜਾਓ ਅੰਦਰ, ਚਲੋ ਚਲੋ।
ਪਹਿਲਾਂ ਲੱਗ ਗਿਆ ਫੋਨ ਕਰ ਲਿਆ।
ਇਹਨੂੰ ਛੱਡ ਵੀ ਦਿਆ ਕਰੋ ਹਾਂ ਕਿਤੇ, ਇਹਨੂੰ ਫੜ ਛੱਡਦੇ ਆ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ?
ਹਾਂ।
ਜਿਹੜੀ ਗੱਲ ਜੇ ਕੰਮ ਚੰਗੇ ਕਰਨ ਤੇ ਆਪੇ ਅਗਲੇ ਵੀ ਸਲਾਹ ਲੈ ਕੇ ਤੁਰਨ ਇਹਨਾਂ ਦੀ।
ਉਹ ਚੱਲ ਇਹ ਵੀ ਚੰਗਾ ਵਾ ਵੀ ਤਾਈ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ।
1।
ਮੇਰੀ ਗੱਲ ਸੁਣੋ ਧਿਆਨ ਨਾਲ, ਆਪਾਂ ਜਿਹੜਾ ਰਿਸ਼ਤੇ ਦੀ ਗੱਲ ਕਰਨ ਦੇ ਆ ਨਾ, ਇਹਨੂੰ ਛੇਤੀ ਛੇਤੀ ਕਰਕੇ ਨਾ।
ਹੂੰ।
1।
ਮੇਰੀ ਗੱਲ ਸੁਣੋ ਇੱਕ ਧਿਆਨ ਨਾਲ।
ਹੂੰ।
ਆਪਾਂ ਰਿਸ਼ਤੇ ਵਾਲੀ ਜਿਹੜੀ ਗੱਲ ਕਰਨ ਦੇ ਆ ਨਾ, ਇਹਨੂੰ ਛੇਤੀ ਛੇਤੀ ਨਿਬੇੜ ਕੇ ਨਾ ਤੇ ਕੰਮ ਨਾ ਨਿਬੇੜ ਕੇ ਤੇ ਨਹੀਂ।
ਆਹੋ।
ਸਾਰੇ ਨੂੰ ਵੇੜਨਾ ਕਿ
ਸਾਰੇ ਜਣੇ ਨਿਬੇੜ ਕੇ ਤੇ ਸਾਰੇ ਜਣੇ ਘਰੋਂ ਘਰੀ ਚੱਲ ਜਾਣ।
ਇਹ ਕੰਮ ਨਿਬੜ ਗਿਆ ਫਿਰ ਵੀਡੀਓ ਪੂਰੀ ਬਣ ਜਾਣੀ।
ਚਲੋ ਚਲੋ ਯਾਰ ਚਲੋ, ਬਾਤ ਤੇ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਬਾਹਰ ਟੱਕਰ ਜਾਣਾ ਉਹਨਾਂ ਮੈਨੂੰ ਬੰਬੀ ਤੇ।
ਆਹੋ।
ਉੱਥੇ ਕਰ ਲੂੰਗਾ ਗੱਲਬਾਤ।
ਚਲ ਕਰੋ ਫਿਰ ਇਹਨਾਂ ਨਾਲ ਵੀ ਤੇ ਉਹਨਾਂ ਨਾਲ ਵੀ ਕਰਕੇ ਸਲਾਹ ਤੇ ਫਿਰ ਕਰੀਏ ਅੱਗੇ ਦੀ ਤਿਆਰੀ ਜੋ ਵੀ ਕਰਨਾ ਵਾ, ਹਨਾ।
ਕੋਈ ਗੱਲ ਨਹੀਂ, ਕਰ ਲੈਂਦੇ ਅੱਜ ਸ਼ਾਮਾਂ ਤੱਕ ਜੋ ਵੀ ਹੱਲ ਨਿਕਲਦਾ।
ਆਹੋ।
ਮੈਨੂੰ ਬਸ ਇਹ ਗੱਲ ਦੀ ਟੈਨਸ਼ਨ ਵਾ।
ਨਹੀਂ ਨਹੀਂ, ਤੂੰ ਇਦਾਂ ਦੀ ਗੱਲ ਕਿਉਂ ਸੋਚਦੀ ਆ? ਜੇ ਤੇਰੇ ਦਿਲ ਵਿੱਚ ਕੋਈ ਗੱਲ ਹੈਗੀ ਤੇ ਮੇਰੇ ਨਾਲ ਗੱਲ ਕਰ ਤੂੰ।
ਨਹੀਂ ਨਹੀਂ ਮੰਮੀ, ਮੇਰੇ ਦਿਲ ਵਿੱਚ ਕੋਈ ਗੱਲ ਨਹੀਂ ਆ। ਮੈਂ ਤਾਂ ਬਸ ਇਹੀ ਕਹਿੰਨੀ ਆ ਕਿ ਲੋਕੀ ਗੱਲਾਂ ਨਾ ਕਰਨ।
ਲੋਕਾਂ ਨੇ ਗੱਲ
ਮੈਂ ਤਾਂ ਮੰਮੀ ਤਾਂ ਕਹਿੰਨੀ ਆ ਕਿ ਮੁੰਡੇ ਵਾਲੇ ਤਗੜੇ ਆ, ਕੱਲ ਨੂੰ ਕੋਈ ਗੱਲ ਨਾ ਕਰੇ ਸਾਡੀ ਕੁੜੀ ਨੂੰ।
1।
ਮੰਮੀ ਤੁਹਾਨੂੰ ਤੇ ਪਤਾ ਵਾ ਕਿ ਮੁੰਡੇ ਵਾਲੇ ਤਗੜੇ ਆ।
ਸੰਦੀਪ ਦਾ।
ਹਾਂ।
ਤੇ ਹੁਣ ਦੂਜੀ ਕੁੜੀ ਦਾ ਵਿਆਹ ਵਾ ਤੇ ਪੈਸਿਆਂ ਦੀ ਤਾਂ ਉਹਨਾਂ ਨੂੰ ਲੋੜ ਹੈਗੀ ਹੈ।
ਆ ਉਹ ਤੇ ਗੱਲ ਹੈਗੀ ਆ।
ਆਹ ਤੇ 1.5-2 ਲੱਖ ਉਹਨਾਂ ਨੂੰ ਦੇ ਦਿੰਦੇ ਆ ਹੁਣ।
1।
ਨਹੀਂ, ਮੈਂ ਸਟਾਰਟਿੰਗ ਤੋਂ ਹੀ ਕਰ ਦਿੰਦਾ ਫਿਰ।
ਉਹਨਾਂ ਨੂੰ ਪੈਸਿਆਂ ਦੀ ਤਾਂ ਲੋੜ ਹੈਗੀ ਆ।
ਹੋ ਜਾਏਗਾ।
ਤੇ ਨਾਲੇ ਉਹਨਾਂ ਨੂੰ ਇੰਨੀ ਗੱਲ ਕਹਿ ਦਿਓ ਨਾ ਕਿ ਜੇ ਹੋਰ ਵੀ ਚੀਜ਼ ਦੀ ਲੋੜ ਹੋਏਗੀ ਜਾਂ ਪੈਸੇ ਦੀ ਲੋੜ ਹੋਏਗੀ ਦੱਸ ਦੇਣ ਝੱਕਣ ਨਾ। 2 ਲੱਖ ਰੁਪਏ ਉਹਨਾਂ ਨੂੰ ਦੇ ਕੇ ਨਾ ਤੇ ਉਹਨਾਂ ਨੂੰ ਕਹਿ ਦਿਓ ਵੀ 2 ਲੱਖ ਰੁਪਏ ਉਹਨਾਂ ਨੂੰ ਦੇ ਕੇ ਨਾ ਤੇ ਉਹਨਾਂ ਨੂੰ ਕਿਹੋ ਵੀ ਹਾਏ ਯਾਰ ਮੇਰੇ ਕੋਈ ਉਹਨਾਂ ਨੂੰ ਤੁਸੀਂ ਪੈਸੇ ਦੇ ਆਓ ਤੇ ਨਾਲੇ ਉਹਨਾਂ ਨੂੰ ਕਿਹੋ ਵੀ ਜੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏਗੀ ਜਾਂ ਪੈਸੇ ਹੋਰ ਵੀ ਚਾਹੀਦੇ ਹੋਣਗੇ ਤੇ ਦੱਸ ਦੇਣ, ਕਿਉਂਕਿ ਵਿਆਹ ਤੋਂ ਬਾਅਦ ਤਾਂ ਹੋਰ ਵੀ। ਉਹਨਾਂ ਨੂੰ ਕਿਹੋ ਪੈਸੇ ਦੇ ਕੇ, ਉਹਨਾਂ ਨੂੰ ਕਿਹੋ ਪੈਸੇ, ਉਹਨਾਂ ਨੂੰ ਕਿਹੋ ਕਿ ਜੇ ਹੋਰ ਕਿਸੇ ਚੀਜ਼ ਦੀ ਵੀ ਲੋੜ ਹੈਗੀ ਹੈ ਨਾ ਤਾਂ ਝੱਕਿਓ ਨਾ, ਦੱਸ ਦਿਓ। ਵਿਆਹ ਤੋਂ ਬਾਅਦ ਹੋਰ ਵੀ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ।
ਠੀਕ।